ਹੋਵਣ ਤੇ ਉਹਨਾਂ ਨੂੰ ਸਾਂਭ ਲਈਏ। ਜੇ ਕੋਈ ਰਿਸ਼ਤੇ ਕੋਈ ਨਾਰਾਜ਼ ਹੋਵੇ, ਕੋਈ ਭੈਣ ਭਰਾ ਯਾਰ ਦੋਸਤ ਨਾਰਾਜ਼, ਨੂੰ ਮਨਾ ਲੈਣਾ ਚਾਹੀਦਾ ਹੈ। ਭਾਵੇਂ ਸਗਾ ਭਰਾ ਵੀ ਕਿਉਂ ਨਾ ਹੋਵੇ। ਕਈ ਵਾਰੀ ਅੱਜ ਦਾ ਸਮਾਂ ਇੱਦਾਂ ਦਾ ਵੀ ਸਗਾ ਭਰਾ ਹੋਵੇ ਨਾ ਤੇ ਘਰ ਦੇ ਕੰਧ ਬੜੀ ਕੰਧ ਦਾ ਰਿਵਾਜ ਬਹੁਤ ਚੱਲਿਆ। ਇਹ ਹੁੰਦਾ ਪਤਾ ਕਿਉਂ ਹੈ? ਐਵੇਂ ਗੁੱਸਾ ਨਾ ਕਰਿਓ। ਜਦੋਂ ਘਰ ਵਿੱਚ ਇਸਤਰੀ ਵਿਆਹ ਕੇ ਆਉਂਦੀ ਹੈ ਨਾ, ਜੇ ਤਾਂ ਹੋਵੇ ਸੁਚੱਜੀ ਤੇ ਘਰਾਂ ਨੂੰ ਸਾਂਭ ਕੇ ਰੱਖਦੀ ਹੈ, ਉਹ ਕਹਿੰਦੀ ਨਹੀਂ ਨਹੀਂ, ਘਰ 'ਚ ਕੰਧ ਨਹੀਂ ਹੋਣ ਦੇਣੀ, ਕੋਈ ਗੱਲ ਨਹੀਂ, ਘਰ 'ਚ ਸੌ ਗੱਲਾਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਭਰਾ ਭਰਾ ਸੌ ਗੱਲਾਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਭਰਾ ਭਰਾ ਲੜਦੇ ਨੇ, ਪਰ ਆਪਾਂ ਕਾਹਨੂੰ ਬੁਰਾ ਮਨਾਈਏ, ਭਰਾ ਭਰਾ ਦੀ ਬਾਤ ਆਪੇ ਬਣਾ ਮੰਨ ਲੈਣ। ਪਰ ਜੇ ਕਿਤੇ ਉਹ ਇਹ ਕਵੇ ਨਾ ਵੀ ਨਹੀਂ ਨਹੀਂ ਨਹੀਂ, ਤੇਰਾ ਭਰਾ ਤੇਰੇ ਖਿਲਾਫ, ਕੋਈ ਭਰਾ ਸੰਗਤ ਜੀ ਆਪਣੇ ਭਰਾ ਦੇ ਖਿਲਾਫ ਨਹੀਂ ਹੁੰਦਾ। ਮੈਂ ਗੁਰੂ ਦੇ ਉੱਚੀ ਬੇਨਤੀ ਕਰਾਂ, ਨਹੀਂ, ਇਹ ਹਾਲਾਤ ਬੰਦੇ ਨੂੰ ਬਣਾ ਦਿੰਦੇ ਨੇ।